Fatehjang Bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਵੀ ਚੱਲਦੀਆਂ ਆ ਰਹੀਆਂ ਸਨ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ Sunny Deol ਵਾਲੀ ਸੀਟ ਦੇ ਉੱਤੇ ਹੋ ਸਕਦਾ ਹੈ fatehjang bajwa ਦਾ ਕਬਜ਼ਾ? ਤਾਂ amit shah ਨੂੰ ਜਦੋਂ ਮਿਲਣ ਪਹੁੰਚੇ ਬਾਜਵਾ ਸਾਹਿਬ, ਤਾਂ ਇਹ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਸਵਾਲ ਉੱਠ ਰਹੇ ਨੇ ਕਿ ਦਿੱਲੀ ਦੇ ਵਿੱਚ amit shah ਨੂੰ fatehjang bajwa ਮਿਲੇ ਨੇ, ਉਸ ਤੋਂ ਬਾਅਦ ਇਹ ਸਵਾਲ ਉੱਠਦੇ ਨੇ ਕਿ Sunny Deol ਵਾਲੀ ਸੀਟ ਦੇ ਉੱਤੇ ਕਬਜ਼ਾ ਹੋ ਸਕਦਾ ਇਹਨਾਂ ਦੇ ਵੱਲੋਂ। ਤਾਂ ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਨੇ fatehjang bajwa। ਤਾਂ ਕੁਝ ਦਿਨ ਪਹਿਲਾਂ ਹੀ ਦੱਸ ਦਿੰਦੇ ਹਾਂ, ਆਪਣੇ ਇੱਕ ਬਿਆਨ ਦੇ ਵਿੱਚ ਵੀ, ਜਿਵੇਂ ਕਿ ਆਪਾਂ ਹੁਣੇ ਗੱਲ ਕੀਤੀ ਕਿ fatehjang bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਜਿਹੜਾ ਟਿਕਟ ਨਹੀਂ ਦਿੱਤੀ ਜਾਵੇਗੀ। ਤਾਂ ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਚੱਲੀਆਂ ਸੀ। ਤੇ ਹੁਣ ਇਹ ਸਵਾਲ ਉੱਠਦਾ ਕਿ Sunny Deol ਵਾਲੀ ਸੀਟ ਦੇ ਉੱਤੇ fatehjang bajwa ਦਾ ਕਬਜ਼ਾ ਹੋ ਸਕਦਾ ਹੈ। ਤੇ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ amit shah ਦੇ ਨਾਲ fatehjang bajwa ਦੀ, ਤਾਂ ਇਹ ਦਿੱਲੀ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਹੈ। ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਜਿਹੜੀਆਂ ਚਰਚਾਵਾਂ ਨੇ ਉਹ ਚੱਲ ਰਹੀਆਂ ਨੇ। fatehjang bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਵੀ ਚੱਲਦੀਆਂ ਆ ਰਹੀਆਂ ਸਨ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ Sunny Deol ਵਾਲੀ ਸੀਟ ਦੇ ਉੱਤੇ ਹੋ ਸਕਦਾ ਹੈ fatehjang bajwa ਦਾ ਕਬਜ਼ਾ? ਤਾਂ amit shah ਨੂੰ ਜਦੋਂ ਮਿਲਣ ਪਹੁੰਚੇ ਬਾਜਵਾ ਸਾਹਿਬ, ਤਾਂ ਇਹ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਸਵਾਲ ਉੱਠ ਰਹੇ ਨੇ ਕਿ ਦਿੱਲੀ ਦੇ ਵਿੱਚ amit shah ਨੂੰ fatehjang bajwa ਮਿਲੇ ਨੇ, ਉਸ ਤੋਂ ਬਾਅਦ ਇਹ ਸਵਾਲ ਉੱਠਦੇ ਨੇ ਕਿ Sunny Deol ਵਾਲੀ ਸੀਟ ਦੇ ਉੱਤੇ ਕਬਜ਼ਾ ਹੋ ਸਕਦਾ ਇਹਨਾਂ ਦੇ ਵੱਲੋਂ। ਤਾਂ ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਨੇ fatehjang bajwa। ਤਾਂ ਕੁਝ ਦਿਨ ਪਹਿਲਾਂ ਹੀ ਦੱਸ ਦਿੰਦੇ ਹਾਂ, ਆਪਣੇ ਇੱਕ ਬਿਆਨ ਦੇ ਵਿੱਚ ਵੀ, ਜਿਵੇਂ ਕਿ ਆਪਾਂ ਹੁਣੇ ਗੱਲ ਕੀਤੀ ਕਿ fatehjang bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਜਿਹੜਾ ਟਿਕਟ ਨਹੀਂ ਦਿੱਤੀ ਜਾਵੇਗੀ। ਤਾਂ ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਚੱਲੀਆਂ ਸੀ। ਤੇ ਹੁਣ ਇਹ ਸਵਾਲ ਉੱਠਦਾ ਕਿ Sunny Deol ਵਾਲੀ ਸੀਟ ਦੇ ਉੱਤੇ fatehjang bajwa ਦਾ ਕਬਜ਼ਾ ਹੋ ਸਕਦਾ ਹੈ। ਤੇ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ amit shah ਦੇ ਨਾਲ fatehjang bajwa ਦੀ, ਤਾਂ ਇਹ ਦਿੱਲੀ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਹੈ। ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਜਿਹੜੀਆਂ ਚਰਚਾਵਾਂ ਨੇ ਉਹ ਚੱਲ ਰਹੀਆਂ ਨੇ।
fatehjang bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਵੀ ਚੱਲਦੀਆਂ ਆ ਰਹੀਆਂ ਸਨ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ Sunny Deol ਵਾਲੀ ਸੀਟ ਦੇ ਉੱਤੇ ਹੋ ਸਕਦਾ ਹੈ fatehjang bajwa ਦਾ ਕਬਜ਼ਾ? ਤਾਂ amit shah ਨੂੰ ਜਦੋਂ ਮਿਲਣ ਪਹੁੰਚੇ ਬਾਜਵਾ ਸਾਹਿਬ, ਤਾਂ ਇਹ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਸਵਾਲ ਉੱਠ ਰਹੇ ਨੇ ਕਿ ਦਿੱਲੀ ਦੇ ਵਿੱਚ amit shah ਨੂੰ fatehjang bajwa ਮਿਲੇ ਨੇ, ਉਸ ਤੋਂ ਬਾਅਦ ਇਹ ਸਵਾਲ ਉੱਠਦੇ ਨੇ ਕਿ Sunny Deol ਵਾਲੀ ਸੀਟ ਦੇ ਉੱਤੇ ਕਬਜ਼ਾ ਹੋ ਸਕਦਾ ਇਹਨਾਂ ਦੇ ਵੱਲੋਂ। ਤਾਂ ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਨੇ fatehjang bajwa। ਤਾਂ ਕੁਝ ਦਿਨ ਪਹਿਲਾਂ ਹੀ ਦੱਸ ਦਿੰਦੇ ਹਾਂ, ਆਪਣੇ ਇੱਕ ਬਿਆਨ ਦੇ ਵਿੱਚ ਵੀ, ਜਿਵੇਂ ਕਿ ਆਪਾਂ ਹੁਣੇ ਗੱਲ ਕੀਤੀ ਕਿ fatehjang bajwa ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਗੁਰਦਾਸਪੁਰ ਤੋਂ ਹੁਣ ਕਿਸੇ ਵੀ ਫਿਲਮੀ ਐਕਟਰ ਨੂੰ ਜਿਹੜਾ ਟਿਕਟ ਨਹੀਂ ਦਿੱਤੀ ਜਾਵੇਗੀ। ਤਾਂ ਜ਼ਿਕਰਯੋਗ ਹੈ ਕਿ ਪਹਿਲਾਂ ਗੁਰਦਾਸਪੁਰ ਤੋਂ Sunny Deol ਐਮਪੀ ਬਣੇ ਸਨ, ਜਿਨ੍ਹਾਂ ਨੂੰ ਲੈ ਕੇ ਅਕਸਰ ਚਰਚਾਵਾਂ ਚੱਲੀਆਂ ਸੀ ਤੇ ਹੁਣ ਇਹ ਸਵਾਲ ਉੱਠਦਾ ਕਿ Sunny Deol ਵਾਲੀ ਸੀਟ ਦੇ ਉੱਤੇ fatehjang bajwa ਦਾ ਕਬਜ਼ਾ ਹੋ ਸਕਦਾ ਹੈ। ਤੇ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ amit shah ਦੇ ਨਾਲ fatehjang bajwa ਦੀ, ਤਾਂ ਇਹ ਦਿੱਲੀ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਹੈ। ਗੁਰਦਾਸਪੁਰ ਤੋਂ ਟਿਕਟ ਮਿਲਣ ਦੀਆਂ ਵੀ ਜਿਹੜੀਆਂ ਚਰਚਾਵਾਂ ਨੇ ਉਹ ਚੱਲ ਰਹੀਆਂ ਨੇ।